ਸਿੰਘ ਜੀ ਬੰਬੇ ਵਾਲੇ ਸਾਡੇ ਵਿੱਚ ਮੌਜੂਦ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੁਖਤਿਆਰ ਸਿੰਘ ਜੀ ਸਿੱਧੂ ਸਾਹਿਬ NRI, ਹਮੇਸ਼ਾ ਸਾਨੂੰ ਵੱਡੀਆਂ ਸੇਵਾਵਾਂ ਇਹਨਾਂ ਤੋਂ ਮਿਲਦੀਆਂ ਰਹਿੰਦੀਆਂ, ਸਾਨੂੰ ਸਹਿਯੋਗ ਕਰਦੇ ਆ। ਨਰਿੰਦਰ ਸਿੰਘ ਜੀ ਲੈਕਚਰਰ ਸਾਹਿਬ ਸਾਡੇ ਸਰਪ੍ਰਸਤ ਵੀ ਨੇ, ਸਾਡੇ ਸਲਾਹਕਾਰ ਨੇ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਵਿੱਦਿਆ ਦੇ ਖੇਤਰ ਵਿੱਚ ਔਰ ਅੱਜ ਕਾਲਮ ਨਵੀਸਾਂ ਦੇ ਵੱਡੇ ਵੱਡੇ ਕਾਲਮ ਆਉਂਦੇ ਆ, ਹਮੇਸ਼ਾ ਸਾਨੂੰ ਯੋਗ ਅਗਵਾਈ ਦਿੰਦੇ ਆ। ਔਰ ਪਿਛਲੇ ਪਾਸੇ ਸਾਡੇ ਵਾਈਸ ਪ੍ਰਧਾਨ ਜੀ ਜਸਵਿੰਦਰਪਾਲ ਜੀ ਸਿੰਘ ਸੋਨੂ, ਬਹੁਤ ਵੱਡੀਆਂ ਸੇਵਾਵਾਂ ਨੇ, ਹੋਰ ਵੀ ਕਲੱਬਾਂ ਦੇ ਨਾਲ ਬਹੁਤ ਜੁੜੇ ਹੋਏ ਨੇ। ਡਾਕਟਰ ਪਾਲ ਸਿੰਘ ਜੀ ਜਿਹੜੇ ਕਿ ਸਾਡੇ ਮੈਡੀਕਲ ਵਿੰਗ ਨੂੰ ਸੰਭਾਲਦੇ ਨੇ, ਡਾਕਟਰ ਪਾਲ ਸਿੰਘ ਜੀ ਔਰ ਵਿੱਕੀ ਨਾਰੰਗ ਬੂਟ ਹਾਊਸ ਵਾਲੇ, ਇਹ ਵੀ ਸਾਡੇ ਨਾਲ ਜੁੜੇ ਨੇ। ਇਹ ਹੈ ਸਾਡੀ ਸਹਾਰਾ ਕਲੱਬ ਦੀ ਟੀਮ, ਜਿਨ੍ਹਾਂ ਦੀ ਬਦੌਲਤ ਅੱਜ ਸਹਾਰਾ ਕਲੱਬ ਜੀਰਾ ਦੇ ਵਿੱਚ ਜਿਹੜੀਆਂ ਸੇਵਾਵਾਂ ਕਰ ਰਿਹਾ, ਇਹ ਕਰ ਰਹੇ ਆ। ਮੈਂ ਤਾਂ ਸਿਰਫ ਇਹਨਾਂ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦੇ ਨਾਲ ਚੱਲ ਰਿਹਾ। ਜਿੰਨੀਆਂ ਵੀ ਸੇਵਾਵਾਂ ਕਰ ਰਹੇ ਨੇ, ਇਹ ਸਾਥੀ ਕਰ ਰਹੇ ਨੇ। ਬਾਕੀ ਗੱਲ ਅੱਜ ਦੀ ਜਿਹੜੀ ਗੱਲ ਹੈ, ਮੈਂ ਇਹ ਗੱਲ ਕਹਾਂਗਾ ਕਿ ਇਹ ਸਾਡੇ ਜਿਹੜੇ ਵਿਦਿਆਰਥੀ ਨੇ, ਇਹ ਕਿਸੇ ਰੇਖਾ ਤੋਂ ਥੱਲੇ ਨਹੀਂ ਹਨ। ਇਹ ਉੱਪਰਲੀਆਂ ਰੇਖਾਵਾਂ ਵਾਲੇ ਹੋਣਹਾਰ ਵਿਅਕਤੀ ਹਨ, ਹੋਣਹਾਰ ਵਿਦਿਆਰਥੀ ਹਨ, ਜਿਨ੍ਹਾਂ ਦੀ ਨਾਲ ਸਾਨੂੰ ਸਹਿਯੋਗ ਕਰਨ ਵਾਸਤੇ, ਜਿਨ੍ਹਾਂ ਦੀਆਂ ਸੇਵਾਵਾਂ ਕਰਨ ਵਾਸਤੇ ਅੱਜ ਅਸੀਂ ਇੱਥੇ ਹਾਜ਼ਰ ਹੋਏ ਹਾਂ। ਇਹਨਾਂ ਹੋਣਹਾਰ ਵਿਅਕਤੀਆਂ ਦੇ ਵਿੱਚੋਂ, ਹੋਣਹਾਰ ਜਿਹੜੇ ਵਿਦਿਆਰਥੀਆਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਵਿੱਚ ਬੁਲੰਦੀਆਂ ਨੂੰ ਛੂਹਣਾ। ਸੋ ਵਿਦਿਆਰਥੀਓ, ਹਮੇਸ਼ਾ ਆਪਣੇ ਆਪ ਨੂੰ ਪੋਜ਼ਿਟਿਵ ਰੱਖ ਕੇ ਚੱਲਣਾ ਹੈ। ਤੁਸੀਂ ਮਾਂ ਪਿਓ ਦੀ ਅੱਖ ਦਾ ਤਾਰਾ ਹੋ ਸਾਰੇ ਜਾਣੇ। ਬੜੀਆਂ ਇੱਛਾਵਾਂ ਦੇ ਨਾਲ ਸਾਨੂੰ ਸਕੂਲਾਂ ਦੇ ਵਿੱਚ ਭੇਜਦੇ ਆ। ਜਿਵੇਂ ਹੁਣੇ ਹੀ ਸਰ ਨਰਿੰਦਰ ਜੀ ਨੇ ਗੱਲ ਕੀਤੀ ਹੈ ਕਿ ਜਿਹੜੀ ਇਹ ਸਿੱਖਿਆ ਹੈ, ਸਭ ਤੋਂ ਵੱਡੀ ਜਿਹੜੀ ਹੈ ਸਾਡੀ ਕਮਾਈ ਸਾਡੀ ਸਿੱਖਿਆ ਹੈ। ਸੋ ਅਸੀਂ ਸਹਾਰਾ ਕਲੱਬ ਜੀਰਾ ਹਮੇਸ਼ਾ ਤੁਹਾਡੇ ਨਾਲ ਖੜੇ ਰਹਾਂਗੇ। ਮੈਂ ਪ੍ਰਿੰਸੀਪਲ ਸਾਹਿਬ ਜੀ ਨੂੰ ਇੱਕ ਬੇਨਤੀ ਕਰਾਂਗਾ ਕਿ ਅਗਰ ਕੋਈ ਵੀ ਬੱਚਾ ਜਿਹੜਾ ਕਿ ਪੜ੍ਹਨ ਦੇ ਕਾਬਿਲ ਹੋਵੇ, ਪੜ੍ਹ ਸਕਦਾ ਹੋਵੇ, ਕਿਸੇ ਕਾਰਨਾਂ ਕਰਕੇ ਉਹ ਫੀਸ ਨਾ ਦੇ ਸਕਦਾ ਹੋਵੇ ਜਾਂ ਉਹਨੂੰ ਆਰਥਿਕ ਕਿਸੇ ਤਰ੍ਹਾਂ ਦੀ ਹੋਰ ਜ਼ਰੂਰਤ ਹੋਵੇ, ਤਾਂ ਸਹਾਰਾ ਕਲੱਬ ਜੀਰਾ ਨੂੰ ਯਾਦ ਕਰੋ, ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਰਹਾਂਗੇ। ਦੂਸਰੀ ਇੱਕ ਮੈਂ ਬੇਨਤੀ ਕਰਾਂਗਾ ਕਿ ਸਹਾਰਾ ਕਲੱਬ ਜੀਰਾ ਅੱਜ ਤੁਹਾਡੇ ਵਿੱਚ ਹਾਜ਼ਰ ਹੈ। ਜੋ ਵੀ ਸਮਾਨ ਬੱਚਿਆਂ ਲਈ ਤੁਹਾਡੀ ਵੱਲੋਂ ਜੋ ਵੀ ਸਾਨੂੰ ਸੇਵਾਵਾਂ ਵਾਸਤੇ ਕਿਹਾ ਗਿਆ ਸੀ, ਉਹ ਅਸੀਂ ਹਾਜ਼ਰ ਹਾਂ, ਸਾਰਾ ਸਾਥੀ ਇੱਥੇ ਲੈ ਕੇ ਆਏ ਹਾਂ। ਲੇਕਿਨ ਇਹਦੀ ਵੰਡ ਜਿਹੜੀ ਕਰੋਗੇ ਤੁਸੀਂ ਖੁਦ ਕਰੋਗੇ, ਤੁਹਾਡੇ ਜਿਹੜੇ ਸਟਾਫ ਇੰਚਾਰਜ ਨੇ, ਜਿਵੇਂ ਜਿਵੇਂ ਵੀ ਤੁਸੀਂ ਉਹ ਨੰਬਰ ਜਾਂ ਜੋ ਵੀ ਹੈਗਾ ਬੱਚਿਆਂ ਨੂੰ ਵੰਡ ਕਰ ਦਿਓਗੇ। ਸਹਾਰਾ ਕਲੱਬ ਦੀ ਟੀਮ ਸਿਰਫ ਇਹਨਾਂ ਹੋਣਹਾਰ ਵਿਦਿਆਰਥੀਆਂ ਦੇ ਨਾਲ ਇੱਕ ਸਾਂਝੀ ਆਪਾਂ ਗਰੁੱਪ ਫੋਟੋ ਕਰਾਂਗੇ ਔਰ ਜਿਹੜੀ ਵੰਡ ਹੈਗੀ ਆ, ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਤੁਹਾਡਾ ਸਟਾਫ ਆਪਣੇ ਆਪ ਤੁਸੀਂ ਜਿਵੇਂ ਜਿਵੇਂ ਹੈਗਾ ਉਹ ਤੁਸੀਂ ਆਪਣੇ ਆਪ ਕਰ ਲਿਓ।
ਮੇਰੇ ਵਿਚਾਰ ਹੈ ਕਿ ਆਪਾਂ ਇਸੇ ਤਰ੍ਹਾਂ ਕਰ ਰਹੇ, ਬਾਕੀ ਤੁਹਾਡਾ ਜਿਵੇਂ ਵੀ ਤੁਹਾਨੂੰ ਸਕੂਲ ਸਟਾਫ ਨੂੰ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਸੋ ਮੇਰੇ ਵਿਚਾਰ ਮੁਤਾਬਕ ਆਪਾਂ ਇਹਨਾਂ ਬੱਚਿਆਂ ਦੇ ਨਾਲ ਇੱਕ ਗਰੁੱਪ ਫੋਟੋ ਕਰਾਂਗੇ, ਕਿਉਂਕਿ ਉਹ ਗਰੁੱਪ ਫੋਟੋ ਜਿਹੜੀ ਆ ਸਾਡੀ ਸਹਾਰਾ ਕਲੱਬ ਦੀ ਹਮੇਸ਼ਾ ਸ਼ਾਨ ਬਣੀ ਰਹੇ ਕਿ ਇਹਨਾਂ ਹੋਣਹਾਰ ਵਿਦਿਆਰਥੀਆਂ ਦੇ ਨਾਲ ਅਸੀਂ ਜਾ ਕੇ ਹਾਜ਼ਰੀ ਲਵਾਈ ਆ ਔਰ ਇਹਨਾਂ ਦੇ ਨਾਲ ਅਸੀਂ ਫੋਟੋ ਖਿਚਵਾਈ ਆ। ਤੁਸੀਂ ਸਾਡਾ ਮਾਣ ਹੋ, ਤੁਹਾਡੇ ਨਾਲ ਖਿੱਚੀ ਹੋਈ ਫੋਟੋ ਸਾਡਾ ਮਾਣ ਹੋਵੇਗੀ। ਸੋ ਇੰਨਾ ਕੁਛ ਕਹਿੰਦਾ ਹੋਇਆ ਮੈਂ ਹੋਰ ਜ਼ਿਆਦਾ ਗੱਲਾਂ ਨਾ ਕਰਾਂ, ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ ਬੱਚਿਓ। ਸੇਵਾਵਾਂ ਜਿਹੜੀਆਂ ਹੈਗੀਆਂ ਕੋਈ ਨਹੀਂ ਕਰਦਾ, ਇੱਕ ਜ਼ਰੀਆ ਹੁੰਦਾ ਆ ਸਹਾਰਾ ਕਲੱਬ, ਇੱਕ ਸਹਾਰਾ ਕਲੱਬ ਜੀਰਾ ਇੱਕ ਜ਼ਰੀਆ ਬਣਿਆ ਤੁਹਾਡਾ ਤੁਹਾਡੇ ਵਿੱਚ ਪਹੁੰਚਣ ਵਾਸਤੇ। ਸੋ ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you, sir.